ਯੁੱਧ ਨਸ਼ਿਆਂ ਦੇ ਵਿਰੁੱਧ ਲਗਾਤਾਰ ਇਸ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਜੇਕਰ ਗੱਲ ਮੋਗਾ ਦੀ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਜਿੱਥੇ ਬੀਤੇ ਦਿਨ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕਿਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਨਸ਼ਾ ਤਸਕਰ ਪਾਏ ਜਾ ਰਹੇ ਨੇ, ਤਾਂ ਜਾਣਕਾਰੀ ਜਿਹੜੀ ਹੈ ਉਹ ਲਿੱਤੀ ਗਈ ਹੈ। ਪਰ ਉੱਥੇ ਹੀ ਮੋਗਾ ਦੇ ਵਿੱਚ ਰਾਤ ਨੂੰ ਹੀ ਇੱਕ ਵੱਡੀ ਕਾਰਵਾਈ ਜਿਹੜੀ ਹੈ ਮੋਗਾ ਪੁਲਿਸ ਦੇ ਵੱਲੋਂ ਕੀਤੀ ਗਈ। ਨਸ਼ਾ ਤਸਕਰਾਂ ਦੇ ਖਿਲਾਫ ਜੰਗ ਛੇੜੀ ਗਈ ਹੈ ਅਤੇ ਲੋਕ ਇਸ ਜੰਗ ਦਾ ਕਿਤੇ ਨਾ ਕਿਤੇ ਸਵਾਗਤ ਕਰ ਰਹੇ ਨੇ, ਪੰਜਾਬ ਪੁਲਿਸ ਦੀ ਸ਼ਲਾਘਾ ਵੀ ਕਰ ਰਹੇ ਨੇ। ਤਾਂ ਨਸ਼ਿਆਂ ਦੇ ਵਿਰੁੱਧ ਜੰਗ ਦੇ ਤਹਿਤ ਪੁਲਿਸ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਤੇ ਇਸ ਸਬੰਧ ਦੇ ਵਿੱਚ ਏਡੀਜੀਪੀ ਅਤੇ ਡੀਆਈਜੀ ਨੇ ਮੋਗਾ ਦਾ ਦੌਰਾ ਕੀਤਾ, ਲੋਕਾਂ ਦੇ ਨਾਲ ਮੁਲਾਕਾਤ ਕੀਤੀ ਤੇ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ। ਇਸ ਦੇ ਨਾਲ ਹੀ ਬੀਤੀ ਦੇਰ ਰਾਤ ਪੁਲਿਸ ਨੇ ਨਸ਼ਾ ਤਸਕਰਾਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਚੈਕਿੰਗ ਅਭਿਆਨ ਵੀ ਚਲਾਇਆ। ਜਾਣਕਾਰੀ ਦਿੰਦੇ ਹੋਏ ਇੱਕ ਦੁਕਾਨਦਾਰ ਜਿਸ ਦਾ ਨਾਮ ਮਨਿੰਦਰ ਹੈ, ਉਸਨੇ ਕਿਹਾ ਕਿ ਪੁਲਿਸ ਨਸ਼ਿਆਂ ਦੇ ਵਿਰੁੱਧ ਜੋ ਕਾਰਜ ਕਰ ਰਹੀ ਹੈ ਬਹੁਤ ਵਧੀਆ ਕਦਮ ਹੈ। ਇਸ ਦੇ ਨਾਲ ਆਵਾਜਾਈ ਨੂੰ ਵੀ ਕੰਟਰੋਲ ਕੀਤਾ ਜਾ ਰਿਹਾ ਹੈ ਤਾਂ ਜੋ ਕਿਸੇ ਨੂੰ ਵੀ ਆਉਣ ਜਾਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਤਾਂ ਇਸ ਤੋਂ ਇਲਾਵਾ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਖੇਮਚੰਦ ਨੇ ਦੱਸਿਆ ਕਿ ਨਸ਼ਿਆਂ ਦੇ ਵਿਰੁੱਧ ਜੰਗ ਦੇ ਹਿੱਸੇ ਵਜੋਂ ਇੱਕ ਚੈਕਿੰਗ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਗਲਤ ਅਨਸਰਾਂ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ, ਤਲਾਸ਼ੀ ਮੁਹਿੰਮ ਚਲਾਈ ਗਈ ਹੈ। ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਉਹ ਨਸ਼ੇ ਦਾ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਫਿਰ ਉਹ ਪੰਜਾਬ ਛੱਡ ਦੇਣ, ਨਹੀਂ ਤਾਂ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਜਾਵੇਗਾ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਮੇਰਾ ਨਾਮ ਮਨਿੰਦਰ ਹੈ। ਮੈਂ ਪੰਜਾਬੀ ਜੁੱਤੀਆਂ ਦੀ ਦੁਕਾਨ, ਆਪਣੀ ਸ਼ਾਪ ਨੰਬਰ ਇੱਕ, ਮੋਹਨ ਲਾਲ ਦੁਕਾਨ ਆਪਣੀ ਸ਼ਾਪ ਦਾ ਨਾਮ ਹੈ। ਮੈਂ ਕਿਹਾ ਸਰ, ਬਹੁਤ ਵਧੀਆ ਡਿਊਟੀ ਕਰਦੇ ਆ ਸਰ, ਇੰਨੇ ਕਿ ਚੰਗੇ ਇੰਚਾਰਜ ਆ ਨਾ ਸਰ, ਬਹੁਤ ਵਧੀਆ ਇੰਚਾਰਜ ਆ। ਜਿਹੜੇ ਹਿਸਾਬ ਨਾਲ ਇਹ ਇਹ ਜਿਹੇ ਇੰਚਾਰਜ ਹੋਣੇ ਚਾਹੀਦੇ ਨਾ, ਪੰਜਾਬ ਦਾ ਸਭ ਤੋਂ ਵਧੀਆ ਹੋ ਜਾਊਗਾ। ਜਿੰਨੇ ਵੀ ਟ੍ਰੈਫਿਕ ਲੱਗਦੇ ਆ, ਸਭ ਤੋਂ ਵਧੀਆ ਸਰ ਆਏ, ਇਹ ਆਏ ਆ ਸਰ।
ਕਿਸ ਤਰ੍ਹਾਂ ਦੀ ਅਹ, ਕਾਰਵਾਈ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਹੁਣ ਤੱਕ?
ਮੈਂ ਕਿਹਾ ਸਰ, ਇਹਨਾਂ ਦੇ ਕਹਿਣ ਜਿਹੜੇ ਡਿਊਟੀ 'ਤੇ ਸਰ ਆਏ ਆ ਨਾ, ਇਹ ਟ੍ਰੈਫਿਕ ਨਹੀਂ ਲੱਗਦਾ। ਜਿਹੜੇ ਵੀ ਮੁਲਾਜ਼ਮ ਹੁੰਦੇ ਆ, ਉਹ ਕਹਿੰਦੇ ਆ ਬਾਕੀ ਸਰ ਆਏ ਆ। ਮੈਂ ਕਿਹਾ ਸਰ, ਇਹ ਸਿੰਘਮ ਹੈ, ਇਹ ਕਹਿੰਦੇ ਨਾ ਸਿੰਘਮ, ਉਹ ਸਿੰਘਮ ਹੈ। ਇਹ ਪਹਿਲੇ ਸਿੰਘਮ ਆ ਵਾ, ਉਹ ਫਿਲਮ ਵਾਲੇ ਦੂਜੇ ਸਿੰਘਮ ਆ, ਇਹ ਪਹਿਲਾ ਸਿੰਘਮ ਆ ਇੱਥੇ ਆ।
ਇਹ ਅੱਜ ਸਾਡੇ ਵੈਸੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਅਤੇ ਗਾਂਧੀ ਜੀ ਦੀਆਂ ਸਖਤ ਹਦਾਇਤਾਂ ਹੈ ਕਿ ਨਸ਼ੇ ਤੇ ਅਸੀਂ ਇੱਕ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਚਲਾਇਆ ਹੋਇਆ, ਉਹਦੇ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਜ਼ੀਰੋ ਪਰਸੈਂਟ ਟੋਲਰੈਂਸ ਜਿਹੜੀ ਹੈ ਅਸੀਂ ਨਸ਼ਿਆਂ ਦੇ ਖਿਲਾਫ ਲੈ ਕੇ ਚੱਲ ਰਹੇ ਹਾਂ, ਜਿਹਦੇ ਤਹਿਤ ਜਿਹੜੇ ਸਸਪੈਕਟਡ ਪਰਸਨ ਹੈ, ਸਸਪੈਕਟਡ ਏਰੀਆਜ਼ ਹੈਗੇ ਸੀ, ਉਹਨਾਂ ਦੀ ਅੱਜ ਅਸੀਂ ਉਹ ਚੈਕਿੰਗ ਕੀਤੀ ਹੈ। ਉਹਨਾਂ ਦੇ ਵਹੀਕਲਸ ਦੀ ਚੈਕਿੰਗ ਕੀਤੀ ਗਈ ਹੈ, ਉਹਨਾਂ ਦੇ ਆਉਣ ਜਾਣ ਵਾਲੇ ਜਿਹੜੇ ਰਾਸਤੇ ਆ ਉਹਨਾਂ ਦੀ ਅਸੀਂ ਚੈਕਿੰਗ ਕੀਤੀ ਗਈ ਹੈ, ਤੇ ਜਾਂ ਜਿਹੜੇ ਇਹਨਾਂ ਤੇ ਪਹਿਲਾਂ ਮੁਕੱਦਮੇ ਹੈਗੇ ਆ, ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਮੁਕੱਦਮੇ ਹੈਗੇ ਆ, ਉਹਨਾਂ ਨੂੰ ਵੀ ਹਿਦਾਇਤ ਕੀਤੀ ਹੈ ਕਿ ਜੇ ਜਿਹੜੇ ਕੰਮ ਕਰਦੇ ਸੀ ਉਹ ਛੱਡ ਦਿਓ, ਨਹੀਂ ਤਾਂ ਇੱਕ ਪਰਸੈਂਟ ਵੀ ਬਖਸ਼ਿਆ ਨਹੀਂ ਜਾਏਗਾ। ਜਾਂ ਤਾਂ ਤੁਸੀਂ ਪੰਜਾਬ ਛੱਡ ਜਾਓ ਤੇ ਜਾਂ ਫਿਰ ਸਿੱਧੇ ਰਸਤੇ 'ਚ ਆ ਜਾਓ, ਤੇ ਤੀਸਰਾ ਰਸਤਾ ਅੰਦਰ ਜੇਲ੍ਹ ਦਾ ਹੀ ਆ, ਹੋਰ ਕੋਈ ਰਸਤਾ ਜਿਹੜਾ ਹੈਗਾ ਉਹ ਬਚਦਾ ਨਹੀਂਗਾ। ਇਸ ਕਰਕੇ ਤੁਸੀਂ ਸਹੀ ਰਸਤੇ 'ਚ ਆ ਜਾਓਗੇ। ਜਿਹੜੇ ਇਹ ਕਈ ਘਰਾਂ 'ਚ ਪ੍ਰੋਬਲਮ ਆਈ ਹੈ ਕਿ ਉਹਨਾਂ 'ਚ ਨਸ਼ੇੜੀ ਮਤਲਬ ਕਿ ਐਡਿਕਟਿਡ ਹੈ, ਉਹਨਾਂ ਨੂੰ ਵੀ ਕਿਹਾ ਕਿ ਸਰਕਾਰ ਵੱਲੋਂ ਜਿਹੜੇ ਹੈਗੇ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਗਏ ਆ। ਅੱਜ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਵੀ ਆਏ ਸੀਗੇ ਇੱਥੇ ਜਨੇਰ ਦੇ ਵਿੱਚ, ਸਾਡੇ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ, ਉਹਦੇ 'ਚ ਪੰਦਰਾਂ ਬੈੱਡ ਹੋਰ ਅਸੀਂ ਵਧਾਤੇ ਆ। ਉਹਦੇ ਤਹਿਤ ਅਸੀਂ ਕਿਹਾ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਸਾਨੂੰ ਦੱਸੋ, ਅਸੀਂ ਉਹਨੂੰ ਜਿਹੜਾ ਹੈਗਾ ਕੀ ਨਾਮ ਹੈ ਐਡਮਿਟ ਵੀ ਕਰਾਵਾਂਗੇ, ਉਹਦਾ ਇਲਾਜ ਵੀ ਕਰਾਵਾਂਗੇ, ਪਰ ਜੇ ਕੋਈ ਤਸਕਰੀ ਕਰਦਾ ਉਹ ਨਹੀਂ ਬਖਸ਼ਿਆ ਜਾਏਗਾ ਕਿਸੇ ਵੀ ਹਾਲਤ ਦੇ ਵਿੱਚ।
ਸਰ, ਕਿਹੜੇ ਕਿਹੜੇ ਮਹੱਲਿਆਂ ਦੇ ਵਿੱਚ ਅੱਜ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਦੀ ਹੋਰ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਅਸੀਂ ਰੋਜ਼ ਦੋ ਤਿੰਨ ਏਰੀਆ ਚਿੰਨਿਤ ਕਰਦੇ ਹਾਂ। ਅੱਜ ਲਾਲ ਸਿੰਘ ਬਸਤੀ ਤੇ ਸਾਧਾਂ ਵਾਲੀ ਬਸਤੀ ਤੇ ਲਾਲ ਸਿੰਘ ਰੋਡ ਜਿਹੜਾ ਹੈਗਾ ਉਹਦੇ ਤੇ ਅਸੀਂ ਕੀਤਾ ਸੀਗਾ ਅੱਜ ਫੋਕਸ। ਕੱਲ੍ਹ ਨੂੰ ਕੋਈ ਹੋਰ ਕਰਾਂਗੇ, ਪਰਸੋਂ ਕੋਈ ਹੋਰ ਕਰਾਂਗੇ। ਅਸੀਂ ਸਾਡੀ ਤਾਂ ਇੱਕੋ ਹੀ ਹੈ ਮਾਨਯੋਗ ਐਸਐਸਪੀ ਸਾਹਿਬ ਦੀ ਕਿ ਜਿਹੜੇ ਤਸਕਰ ਹੈਗੇ ਆ ਉਹ ਮੋਗੇ 'ਚ ਰਹਿਣੇ ਨਹੀਂ ਚਾਹੀਦੇ। ਤੁਸੀਂ ਦੇਖਿਆ ਹੋਣਾ ਅੱਜ ਤਕਰੀਬਨ ਦਸ ਬਾਰਾਂ ਘਰਾਂ 'ਚ ਤਾਂ ਤਾਲੇ ਲੱਗ ਗਏ ਆ, ਤੇ ਜਿਹੜੇ ਜਿਹੜੇ ਕੰਮ ਕਰਦੇ ਸੀ ਜਾਂ ਤਾਂ ਇਹ ਪੰਜਾਬ ਛੱਡ ਜਾਣਗੇ, ਨਹੀਂ ਤਾਂ ਅਦਰਵਾਈਜ਼ ਕੀ ਹੈ ਕਿ ਅੰਦਰ ਜੇਲ੍ਹ ਦੇ ਵਿੱਚ ਜਾਣਗੇ। ਇਹ ਛੱਡਿਆ ਨਹੀਂ ਜਾਊਗਾ ਜੇ ਕੋਈ ਕੰਮ ਕਰੂਗਾ।
ਸਰ, ਜ਼ਿਆਦਾਤਰ ਜਿਹੜੇ ਹੌਟਸਪੌਟ ਇਲਾਕੇ ਹੈ ਜਿਨ੍ਹਾਂ ਦੇ ਵਿੱਚ ਨਸ਼ਾ ਤਸਕਰ ਨਸ਼ਾ ਤਸਕਰੀ ਦਾ ਕੰਮ ਕਰਦੇ ਆ, ਪੁਲਿਸ ਵੱਲੋਂ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਪਰ ਨਸ਼ਾ ਤਸਕਰ ਜਿਹੜੇ ਬਾਜ ਨਹੀਂ ਆ ਰਹੇ, ਨਸ਼ਾ ਵੇਚਣ ਤੋਂ ਹਟ ਨਹੀਂ ਰਹੇ।
ਕੋਈ ਨਹੀਂ, it's take a time, ਹਰ ਚੀਜ਼ ਨੂੰ ਦੇਖੋ ਸਮਾਂ ਲੱਗਦਾ ਹੈ। ਤੇ ਪਬਲਿਕ ਨੂੰ ਵੀ ਅਸੀਂ ਉੱਥੇ ਕਹਿ ਕੇ ਆਏ ਹਾਂ, ਆਪਣੇ ਨੰਬਰ ਵੀ ਅਸੀਂ ਪਰਸਨਲੀ ਸ਼ੇਅਰ ਕਰਕੇ ਆਏ ਹਾਂ ਕਿ ਜੇ ਤੁਹਾਨੂੰ, ਕਿਉਂਕਿ ਦੇਖੋ ਅਸੀਂ ਤਾਂ ਇੱਕ ਪੰਜਾਬ ਪੁਲਿਸ ਨੇ ਆਤੰਕਵਾਦ ਵਰਗੀ ਜੰਗ ਜਿਹੜੀ ਹੈ ਉਹ ਜਿੱਤ ਲਈ, ਤੇ ਇਹ ਨਸ਼ਾ ਤਾਂ ਕਿੱਡੀ ਕੋਈ ਚੀਜ਼ ਹੈ, ਅਸੀਂ ਇਹ ਵੀ ਬੜੀ ਜਲਦੀ ਇਹਦੇ ਤੇ ਹੱਥ ਪਾ ਲਾਂਗੇ। ਇਹ ਕੋਈ ਐਡਾ ਵੱਡਾ ਇਸ਼ੂ ਨਹੀਂ ਹੈਗਾ। ਥੋੜ੍ਹਾ ਜਿਹਾ ਇਹ ਕੀ ਹੈ ਕਿ ਸੋਸ਼ਲਸ ਬਿਮਾਰੀ ਹੈ ਇੱਕ ਤਰੀਕੇ ਦੀ, ਤੇ ਪਬਲਿਕ ਨੂੰ ਵੀ ਅਵੇਅਰ ਕਰਕੇ ਆਏ ਕਿ ਤੁਸੀਂ ਦੱਸੋ ਕੋਈ ਤੁਹਾਡੇ ਐਡਿਕਟਡ ਹੈਗਾ ਉਹਦੇ ਬਾਰੇ ਵੀ ਦੱਸੋ, ਤੇ ਜੇ ਕੋਈ ਤਸਕਰੀ ਕਰਦਾ ਉਹਦੇ ਬਾਰੇ ਵੀ ਦੱਸੋ। ਅਸੀਂ ਪੂਰਾ ਸਾਥ ਜਿਹੜਾ ਤੁਹਾਡਾ ਪੰਜਾਬ ਪੁਲਿਸ ਤੇ ਮੋਗਾ ਪੁਲਿਸ ਤੁਹਾਡਾ ਪੂਰਾ ਸਾਥ ਦੇਊ।
ਸਰ, ਨਸ਼ਾ ਤਸਕਰ ਜਿਹੜਾ ਨਸ਼ਾ ਤਸਕਰੀ ਕਰ ਰਹੇ ਹੈ, ਪਰ ਉਹਨਾਂ ਦੇ ਪਿੱਛੇ ਜਿਹੜੇ ਉਹਨਾਂ ਦੇ ਲੰਬੇ ਲੰਬੇ ਜਿਹੜੇ ਹੱਥ ਹੈ ਉਹ ਛੁਡਾਉਣ ਵਾਸਤੇ ਵੀ ਨਾਲ ਦੀ ਨਾਲ ਥਾਣੇ ਪਹੁੰਚ ਜਾਂਦੇ, ਪੁਲਿਸ ਨੂੰ ਆਪਣਾ ਕੰਮ ਨਹੀਂ ਕਰਨ ਦਿੰਦੇ।
ਨਹੀਂ, ਹੁਣ ਤਾਂ ਇਹੋ ਜਿਹੀ ਖੈਰ ਕੋਈ ਗੱਲਬਾਤ ਨਹੀਂ, ਪੋਲੀਟੀਕਲ ਵੀ ਕੋਈ ਸਾਨੂੰ ਕੋਈ ਮਤਲਬ ਕਿ ਬਾਊਂਡੇਸ਼ਨਸ ਨਹੀਂ ਹੈਗੀਆਂ। ਜੋ ਕੋਈ ਕਰਦਾ ਤੇ ਉਹਦੇ ਤੇ ਅਸੀਂ ਸਖਤ ਕਾਰਵਾਈ ਕਰਦੇ ਹਾਂ। ਸਾਨੂੰ ਮਤਲਬ ਕਿ ਉੱਪਰੋਂ ਕਿਸੇ ਦਾ ਕੋਈ ਇਹੋ ਜਿਹਾ ਪ੍ਰੈਸ਼ਰ ਨਹੀਂ ਹੈਗਾ, ਤੇ ਵੈਸੇ ਵੀ ਪਹਿਲਾਂ ਵੀ ਨਹੀਂ ਹੈਗਾ ਸੀ ਨਸ਼ੇ ਦੇ ਖਿਲਾਫ, ਵੈਸੇ ਵੀ ਕੋਈ ਸ਼ਿਕਾਇਤ ਜਿਹੜੀ ਹੈ ਕੋਈ ਅਪਰੋਚ ਨਹੀਂ ਕਰਦਾ ਕਿ ਇਹਨੂੰ ਛੱਡ ਦਿਓ ਜਾਂ ਕੁਝ ਕਰ ਦਿਓ। ਹੁਣ ਤਾਂ ਫਿਲਹਾਲ ਵੈਸੇ ਵੀ ਕੋਈ ਕਰਦਾ ਨਹੀਂਗਾ, ਤੇ ਸਾਡੀ ਤਾਂ ਇਹੀ ਹੈ, ਪਬਲਿਕ ਨੂੰ ਵੀ ਇਹੀ ਹੈ ਕਿ ਜਿੰਨਾ ਸਹਿਯੋਗ ਤੁਸੀਂ ਪੁਲਿਸ ਨੂੰ ਕਰ ਸਕਦੇ ਹੋ ਤੁਹਾਨੂੰ ਉਨਾ ਹੀ ਵਧੀਆ ਰਿਜ਼ਲਟ ਮਿਲੇਗਾ।
ਤੁਸੀਂ ਸਾਡਾ ਸਹਿਯੋਗ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ।
ਸਰ, ਅ, ਕਿਸ ਤਰ੍ਹਾਂ ਦੀ ਹੋਰ ਕਾਰਵਾਈ ਹੈਗੀ ਹੈ? ਕਿਉਂਕਿ ਜਿੱਦਾਂ ਤੁਸੀਂ ਲੋਕਾਂ ਨੂੰ ਸਮਝਾ ਵੀ ਰਹੇ ਹੋ, ਚੇਤਾਵਨੀ ਵੀ ਦੇ ਰਹੇ ਹੋ, ਨਸ਼ਾ ਤਸਕਰ ਜਿਹੜੇ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ, ਚੇਤਾਵਨੀ ਦਿੱਤੀ ਜਾ ਰਹੀ ਹੈ, ਜਿਹੜੇ ਨਸ਼ੇ ਦੇ ਡੁੱਬੇ ਪੁਲਿਸ ਉਹਨਾਂ ਦਾ ਇਲਾਜ ਵੀ ਕਰ ਰਹੇ ਹੈ, ਕਿਸ ਤਰ੍ਹਾਂ ਦੀ ਹੋਰ ਅਪੀਲ ਕਰ ਰਹੇ ਹੋ?
ਇਹੀ ਅਪੀਲ ਹੈ ਕਿ ਦੇਖੋ, ਜੇ ਤੁਹਾਡੇ ਕੋਲ ਕੋਈ ਨਸ਼ੇੜੀ ਹੈ, ਉਹਨੂੰ ਲੁਕਾਓ ਨਾ। ਦੇਖੋ, ਜਿਹੜੀ ਮਾਤਾ ਹੁੰਦੀ ਹੈ ਜਾਂ ਵਾਈਫ ਹੁੰਦੀ ਹੈ ਨਾ ਜੀ, ਉਹਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਮੇਰਾ ਬੱਚਾ ਜਾਂ ਮੇਰਾ ਹਸਬੈਂਡ ਗਲਤ ਰਸਤੇ ਤੇ ਜਾ ਰਿਹਾ। ਉਹਦੀ ਜੇਬਾਂ, ਉਹ ਕੱਪੜੇ ਧੋਂਦੀ ਹੈ, ਉਹਦੇ ਤੋਂ ਪਤਾ ਲੱਗ ਜਾਂਦਾ। ਉਹ ਕੀ ਹੈ ਕਿ ਪਿੰਡਾਂ ਦੇ ਵਿੱਚ ਲੁਕਾਉਂਦੇ ਆ, ਫਿਰ ਉਹ ਹੌਲੀ ਹੌਲੀ ਜਿਹੜਾ ਹੈਗਾ ਉਹ ਜ਼ਿਆਦਾ ਐਡਿਕਟਡ ਹੋ ਜਾਂਦਾ। ਉਹ ਪ੍ਰਾਇਮਰੀ ਫੇਸੀਅਲ ਤੇ ਫਸਟ ਸਟੇਜ ਤੇ ਜਦੋਂ ਉਹਨੂੰ ਅਸੀਂ ਦੇਖ ਲਿਆ, ਉਹਨੂੰ ਸਾਡੀ ਮਦਦ ਲਓ, ਅਸੀਂ ਉਹਨੂੰ ਐਡਮਿਟ ਕਰਾਵਾਂਗੇ, ਉਹਦਾ ਇਲਾਜ ਵੀ ਪੋਸੀਬਲ ਹੈ, ਕੋਈ ਐਡੀ ਲਾਇਲਾਜ ਬਿਮਾਰੀ ਨਹੀਂ ਹੈਗੀ। ਪਲੱਸ ਜਿਹੜੇ ਤਸਕਰ ਹੈਗੇ ਆ, ਉਹਨਾਂ ਵਾਸਤੇ ਤਾਂ ਸਖਤ ਚੇਤਾਵਨੀ ਹੈ ਕਿ ਦੋ ਹੀ ਰਾਸਤੇ, ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਅੰਦਰ ਜੇਲ੍ਹਾਂ ਚਲੇ ਜਾਓ।
ਸਰ, ਜ਼ਿਆਦਾਤਰ ਹੁਣ ਦੇਖਿਆ ਜਾਂਦਾ ਕਿ ਪੁਲਿਸ ਜਿਸ ਤਰ੍ਹਾਂ ਰੇਡ ਕਰ ਰਹੀ ਹੈ, ਮਹੱਲਿਆਂ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ ਲਗਾਤਾਰ, ਤੁਸੀਂ ਵੀ ਚਾਰ ਪੰਜ ਦਿਨਾਂ ਤੋਂ ਜਿਹੜੇ ਮਹੱਲਿਆਂ ਦੇ ਵਿੱਚ ਛਾਪੇਮਾਰੀ ਕਰ ਰਹੇ ਹੋ, ਪਰ ਜਿਹੜਾ ਜਦੋਂ ਰਾਤ ਨੂੰ ਪੁਲਿਸ ਛਾਪੇਮਾਰੀ ਕਰਦੀ ਹੈ ਤੇ ਤਸਕਰ ਸਵੇਰ ਨੂੰ ਜਿਹੜੇ ਆ ਅਲਰਟ ਹੋ ਜਾਂਦੇ ਆ, ਸਵੇਰੇ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ।
ਨਹੀਂ ਨਹੀਂ, ਇਹ ਤਾਂ ਨਹੀਂ, ਅਸੀਂ ਅਲਟਰਨੇਟਿਵ ਡੇਜ਼ ਤੇ ਕਰਦੇ ਹਾਂ, ਕਦੀ ਸਵੇਰੇ ਵੀ ਕਰਦੇ ਹਾਂ, ਰਾਤ ਨੂੰ ਵੀ ਕਰਦੇ ਹਾਂ, ਤੇ ਸਵੇਰੇ ਵੀ ਮੁਹਿੰਮ ਚੱਲਦੀ ਹੈ। ਕਈ ਵਾਰੀ ਅਸੀਂ ਅਰਲੀ ਮਾਰਨਿੰਗ ਵੀ ਕੀਤੀ ਪਰਸੋਂ ਚੌਥੇ ਜਦੋਂ ਕਾਸ ਆਪਰੇਸ਼ਨ ਚਲਾਇਆ। ਇਹ ਤਾਂ ਵੱਖ-ਵੱਖ ਚੱਲਦੀਆਂ ਰਹਿੰਦੀਆਂ। ਤੁਸੀਂ ਆਪ ਦੇਖ ਲਓ, ਸਾਦਾ ਵਾਲੀ ਬਸਤੀ ਤੁਸੀਂ ਦੇਖੋ ਜਾ ਕੇ, ਜਿਹੜੇ ਮੇਨ ਤਸਕਰ ਜਿਨ੍ਹਾਂ ਦੇ ਨਾਂ ਬੋਲਦੇ ਸੀ, ਅੱਜ ਉਹਨਾਂ ਦੇ ਘਰੇ ਤਾਲੇ ਲੱਗੇ ਆ ਤੇ ਉਹ ਛੱਡ ਛੱਡ ਕੇ ਭੱਜ ਗਏ ਆ। ਤੇ ਸਾਡੀ ਇਹੀ ਹੈ ਕਿ ਜਿਹੜੇ ਵੀ ਇਹ ਕੰਮ ਕਰਦੇ ਆ, ਜਾਂ ਤਾਂ ਇਹ ਮੋਗਾ ਛੱਡ ਜਾਓ, ਅਦਰਵਾਈਜ਼ ਇਹ ਹੈ ਕਿ ਨਹੀਂ ਤਾਂ ਅੰਦਰ ਜੇਲ੍ਹ 'ਚ ਤਾਂ ਜਾਣਾ ਪਊਗਾ। ਕੰਮ ਕਿ ਇੱਥੇ ਨਸ਼ਾ ਤਸਕਰੀ ਦਾ ਕੰਮ ਨਹੀਂ ਚੱਲਣ ਦੇਣਾ ਕਿਸੇ ਵੀ ਹਾਲਤ 'ਚ।